ਰਾਜੂ ਜੜੇ ਨੇ ਔਜ ਕੇਂਦਰ ਜੇਲ੍ਹ ਪਛਾਲਾ ਦੇ ਵਿਖੇ ਪਾਈ ਭਲਵੰਤ ਸਿੰਘ ਰਾਜੂਆਣਾ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਪਿਛਲੇ ਦਿਨੀ ਰਾਜੂਆਣਾ ਨੂੰ ਜਥੇਦਾਰ ਥਾਪੇ ਜਾਣ ਦੀ ਜੜੇ ਹੈ ਚਰਚਾ ਚੜੀ ਸੀ ਗੜਗਾਚਾ ਜਲਾ ਵਿਰੋਧ ਕਰ ਰਹੀ ਹੈ ਦਮਦਮੀ ਤਖਸਲ ਫਾਂਸੀ ਦੀ ਸਜ਼ਾ ਦੇ ਤਹਿਤ 30 ਸਾਲ ਤੋਂ ਜੇਲ੍ਹ ਵਿੱਚ ਬੰਧਨ ਰਾਜੂਆਣਾ ਅਤੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗਾਚ ਨੇ ਕਿਹਾ ਕਿ ਮੈਂ ਭਾਈ ਰਾਜੂਆਣਾ ਨੂੰ ਮਿਲਿਆ ਹਾਂ ਉਹਨਾਂ ਨੇ ਕਿਹਾ ਹੈ ਕਿ ਚੱਲ ਰਿਹਾ ਕੱਲੂਕਾਰਾ ਦਿਵਸ ਦੇ ਵਿੱਚ ਕਿਸੇ ਵੀ ਤਰੀਕੇ ਦੀ ਗੜਗਾਚ ਜੜੀ ਗੜਬੜ ਨਹੀਂ ਹੋਣੀ ਚਾਹੀਦੀ ਹੈ ਸਾਨੂੰ ਸ਼ਹੀਦਾਂ ਦਾ ਸਤਿਕਾਰ ਕਰਨਾ ਪਵੇਗਾ ਅਤੇ ਇਸ ਦੇ ਲਈ ਸਾਰਿਆਂ ਨੂੰ ਹੀ ਇਕ ਪਾਈ ਵੀ ਉਹਨਾਂ ਕਹਿਆ ਕਿ ਮੈਂ ਹਰਨਾਮ ਸਿੰਘ ਤੋਂ ਮਾ ਅਤੇ ਸਾਰੀਆਂ ਸਿੱਖ ਸ਼ਖਸੀਅਤਾਂ ਦਾ ਜੋੜਾ ਹੈ ਸਤਕਾਰ ਕਰਦਾ ਹਾਂ ਅਤੇ ਮੈਂ ਵੀ ਪੰਥ ਦਾ ਹੀ ਸੇਵਾਦਾਰ ਹਾਂ ਪਾਜ ਮੈਨੂੰ ਵੀ ਜੋ ਹੁਕਮ ਦੇਵੇਗਾ ਮੈਂ ਉਹਦੀ ਪਾਲਣਾ ਕਰਾਂਗਾ ਕਿਉਂਕਿ ਮੈਂ ਸੇਵਾਦਾਰ ਦੇ ਵਿੱਚੋਂ ਆਪਣੀ ਸੇਵਾਵਾ ਦੇ ਰਿਹਾ ਹਾਂ ਚੋਤੇਦਾਰ ਗਰਗਜ ਨੇ ਅੱਗੇ ਕਿਹਾ ਕਿ ਪਾਈ ਬਲਵੰਤ ਸਿੰਘ ਰਾਜਵਾਨਾ ਚੜ੍ਹਦੀ ਕਲਾ ਚ ਹਨ ਆਬਨੇ ਉਤੇਜਾਏ ਸੁਨੇਹਾ ਦਿੱਤਾ ਕਿ ਕਿਸੇ ਵੀ ਕਿਸਮ ਦਾ ਕਿਸੇ ਨੂੰ ਕੋਈ ਖਲਲ ਨਹੀਂ ਪਾਉਣਾ ਚਾਹੀਦਾ ਸਾਨੂੰ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਜਿਹੜੇ ਕੌਮ ਲਈ ਆਪਣੀ ਜਾਨ ਵਾਰ ਗਏ ਇਹ ਉਹਨਾਂ ਦਾ ਵੀ ਸੁਨੇਹਾ ਹੈਗਾ ਬਲਵੰਤ ਸਿੰਘ ਰਾਜਵਾਨਾ ਸਾਹਿਬ ਨੇ ਇਹ ਦਿੱਤਾ ਸਿੰਘ ਸਾਹਿਬ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਤੁਸੀਂ ਕਹਿੰਦੇ ਹੋ ਕੇਂਦਰ ਸਰਕਾਰ ਜਿਹੜਾ ਟਾਈਮ ਲੈਂਦੀ ਜੁਸ ਸਿੰਘ ਸਾਹਿਬਾਂ ਦੀ ਗੱਲ ਕੀਤੀ ਜਾਵੇ ਜਿਹੜੇ ਉਹਨੂੰ ਕਾਰੇਗੇ ਨੇ ਤੁਸੀਂ ਉਹਨਾਂ ਦੇ ਨਾਲ ਸੰਪਰਕ ਕਰਕੇ ਕੇਂਦਰ ਸਰਕਾਰ ਤੋਂ ਸਮਾਲ ਲੈ ਲਾ ਸਕਦੇ ਹੋ ਕੋਈ ਨਾ ਵੀ ਕਹਿੰਦੇ ਕੇਂਦਰ ਨਾਲ ਸਿੱਧੀ ਗੱਲਬਾਤਾਂ ਜੋ ਧਿਆਨ ਲਗਾ ਪਰ ਆਂਦੇ ਨੇ ਦੇਖੋ ਇਹ ਤੇ ਉਹ ਦਾ ਸਕਦੇ ਨਾ ਖੁਸ਼ੀ ਬੋਲਾ ਕਰ ਮੈਂ ਮੇਰੀ ਗੱਲ ਸੁਣੋ ਉਹਨਾਂ ਦੀ ਗੱਲਬਾਤ ਹੈਗੀ ਕਿ ਨਹੀਂ ਹੈਗੀ ਇਹ ਤੇ ਉਹ ਜਾਣਨ ਔਰ ਸਮਾਂ ਦੇਖੋ ਮੰਨ ਲਓ ਕਿ ਅੱਜ ਉਹ ਸਾਡੇ ਜਿਹੜੇ ਸਾਬਕਾ ਨੇ ਮੈਂ ਵੀ ਇੱਕ ਸਿੱਖਾਂ ਤੁਸੀਂ ਵੀ ਇੱਕ ਸਿੱਖ ਹੋ ਆਹੀਂ ਸਾਰੇ ਗੁਰਪਾਈਆਂ ਤੇ ਜਦੋਂ ਕੌਮ ਦੇ ਵੱਡੇ ਹਿਤਾਾਂ ਦੀ ਗੱਲ ਆਵੇ ਉਦੋਂ ਤੇ ਭਾਵੇਂ ਕੋਈ ਸੇਵਾ ਚਲੀ ਵੀ ਜਾਵੇ ਪਰ ਜਿਹੜੇ ਕੌਮ ਦੇ ਲਈ ਵੱਡੇ ਕਾਰਜ ਆਉ ਤੇ ਕਰਨੇ ਹੀ ਚਾਹੀਦੇ ਆ ਨਾ ਉਹ ਤੇ ਉਹਨਾਂ ਨੂੰ ਆਪ ਹੀ ਚਾਹੀਦਾ ਵੀ ਜੇ ਗੱਲਬਾਤ ਹੈਗੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਹੈਗੀ ਆ ਤੁਸੀਂ ਆਪ ਵੀ ਪਛਾਣੋ ਸਾਡੇ ਕੋਲ ਜਦ ਤੁਸੀਂ ਕੋਲ ਜਾਣ ਲਈ ਕਿਹਾ ਹੋ ਕਿ ਜਿਹੜਾ ਕੋਈ ਦਾ ਮਸਾਲੇ ਹੱਲ ਹੋਵੇ ਤਾਂ ਜਾਣ ਲਈ ਚਾਹੋ ਮੇਰੀ ਮੇਰੀ ਗੱਲ ਸੁਣੋ ਮੇਰੀ ਇੱਕ ਗੱਲ ਸੁਣੋ ਅਕਾਲ ਤਖਤ ਦਾ ਰਤਬਾ ਵੱਡਾ ਜਦੋਂ ਸਾਡੇ ਯੋਧੇ ਲਿਫਦੇ ਹੀ ਨਹੀਂ ਉਹ ਕਹਿੰਦੇ ਵੀ ਸਾਨੂੰ ਮਾਣ ਇਤਿਹਾਸ ਦੁਹਰਾਇਆ ਨਾ ਜਿੱਦਣ ਭਾਈ ਸੁਬੇਕ ਸਿੰਘ ਤੇ ਸ਼ਾਹਬਾਦ ਸਿੰਘ ਨੂੰ ਯਈਆ ਖਾਨ ਨੇ ਉੱਥੇ ਫੜਿਆ ਸੀ ਲਾਹੌਰ ਉਹਨੇ ਕਿਹਾ ਸੀ ਭਾਈ ਸਵੇਕ ਸਿੰਘ ਨੂੰ ਵੀ ਤੇਰਾ ਇੱਕੋ ਹੀ ਪੁੱਤ ਆ ਤੂੰ ਸਿੱਖੀ ਛੱਡ ਸਾਡੀ ਗੱਲ ਮੰਨ ਪੁੱਤ ਬਚਾਲਾ ਤੇ ਕੀ ਕਿਹਾ ਸੀ ਭਾਈ ਸਵੇਕ ਸਿੰਘ ਨੇ ਉਹ ਕਹਿੰਦਾ ਹਮ ਕਾਰਨ ਗੁਰਕੁਲੇ ਗਵਾਈ ਹਮ ਕੁੱਲ ਰੱਖੇ ਕਮਨ ਬੜਾਈ ਸਾਡੇ ਲਈ ਗੁਰੂ ਨੇ ਆਪਣੀਆਂ ਕੁੱਲਾਂ ਖਤਮ ਕਰ ਲੀਆਂ ਕੁੱਲ ਰੱਖਣ ਲਈ ਸਿੱਖੀ ਛੱਡ ਜੀਏ ਚੰਗੀ ਗੱਲ ਨਹੀਂ ਦੋਵੇਂ ਸ਼ਹੀਦ ਹੋਏ ਇਹਨਾਂ ਯੋਧਿਆਂ ਨੇ ਸਾਡਿਆਂ ਨੇ ਉਹ ਇਤਿਹਾਸ ਨੂੰ ਦਰਾਇਆ ਜਦੋਂ ਯੋਧੇ ਸਾਡੇ ਲਿਖਦੇ ਹੀ ਨਹੀਂ ਜੇ ਜਥੇਦਾਰ ਕਿਤਾ ਲਿਖ ਜੂਗਾ ਮੈਂ ਇਹ ਚਾਹਨਾ ਵਾਂ ਕਿ ਸਾਡੇ ਬੰਦੀ ਸਿੰਘ ਬਾਹਰ ਆਉਣ ਔਰ ਇਹਨਾਂ ਦੇ ਨਾਲ ਕੋਈ ਦੋਗਲਾ ਵਿਹਾਰ ਨਾ ਕੀਤਾ ਜਾਵੇ ਜੇ ਕਿਸ਼ੋਰੀ ਲਾਲ ਛਟਕਹੀ ਜਿੰਨੂੰ ਤੂਫਾਨ ਸਿੰਘਾਂ ਹੋਈਆਂ ਉਹਨੂੰ ਮਾਫ ਕੀਤਾ ਜਾ ਸਕਦਾ ਤੇ ਸਾਡੇ ਬੰਦੀ ਸਿੰਘ ਬਾਹਰ ਕਿਉਂ ਨਹੀਂ ਆ ਸਕਦੇ ਇਹ ਦੇਸ਼ ਦਾ ਸੰਵਿਧਾਨ ਜਦੋਂ ਸਾਰਿਆਂ ਨੂੰ ਬਰਾਬਰ ਵੇਖਦਾ ਉਹਦੇ ਮੁਤਾਬਕ ਇਹ ਦੇਸ਼ ਦੇ ਜਿਹੜੇ ਹਾਕਮ ਆ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਦੁਨੀਆ ਦੇਖ ਰਹੀ ਆ ਸੰਸਾਰ ਦੇਖ ਰਿਹਾ ਸਾਨੂੰ ਬੰਦੀ ਸਿੰਘਾਂ ਦੇ ਮਨੁੱਖੀ ਹੱਕਾਂ ਦੇ ਅਧਿਕਾਰਾਂ ਦੇ ਮੁਤਾਬਕ ਜਿਨ੍ਹਾਂ ਬੰਦੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਉਹਨਾਂ ਨੂੰ ਬਾਹਰ ਕੱਢ ਦੇਣਾ ਚਾਹੀਦਾ ਜਸਦਰ ਸਾਹਿਬ ਇੱਕ ਚਰਚਾ ਵਿੱਚ ਸ਼ਿਰਕੀ ਰਾਜੂਵਾਲਾ ਨੂੰ ਜਿਹੜਾ ਉਹ ਜਥੇਦਾਨ ਲਗਾਇਆ ਜਾ ਸਕਦਾ ਆਕਾਲ ਤਖਤ ਸਾਹਿਬ ਦਾ ਤੁਸੀਂ ਕਿਵੇਂ ਵੇਖਦੇ ਉਸ ਪੂਰੇ ਦੇਖੋ ਮੇਰੇ ਧਿਆਨ ਚ ਨਹੀਂ ਹੈ ਚਰਚਾ ਚਰਚਾ ਤਾਂ ਚੱਲੀ ਹੋਈ ਕੋਈ ਗੱਲ ਨਹੀਂ ਜਿਹੜੀ ਚੱਲ ਰਹੀ ਜੀ ਇਹ ਲਗਾ ਦੇਣਗੇ ਤੇ ਮੈਂ ਇਸ ਵਕਤ ਕਰੂੰਗਾ ਸਿੰਘ ਸਾਹਿਬ ਸੰਤ ਜੀ ਇਹ ਗੱਲ ਸਿੰਘ ਸਾਹਿਬ ਸੰਤ ਜੀ ਨਿਆਂ ਸਿੰਘ ਜੀ ਕਿੰਨਾ ਵੱਲ ਦੇ ਪਰਾਂ ਨੇ ਕਿਹਾ ਵੀ ਅਸੀਂ ਜਿਹੜਾ ਸਨਮਾਨ ਆ ਉਹ ਨਹੀਂ ਲਵਾਗੇ ਕੋਈ ਉਹਨਾਂ ਦੇ ਪਰਿਵਾਰਾਂ ਤੇ ਕੋਈ ਮੁਲਾਕਾਤ ਕੀਤੀ ਆ ਕਿਉਂਕਿ ਇਹ ਦਿਹਾਰਾ ਬੜਾ ਵੱਡਾ ਹੈ ਸਾਨੂੰ ਇੱਟਾ ਨਾਲ ਮੁਰਾਣਾ ਦੇ ਦੇਖੋ ਮੈਂ ਸਾਰੇ ਸ਼ਹੀਦਾਂ ਦਾ ਸ਼ਹੀਦਾਂ ਦੇ ਪਰਿਵਾਰਾਂ ਦਾ ਮੈਂ ਦਿਲੋਂ ਸਨਮਾਨ ਕਰਨ ਵਾਲਾ ਬੰਦਾ ਹਾਂ ਮੈਂ ਤਾਂ ਇੱਕ ਜਜ਼ਬਾਤੀ ਜਿਹਾ ਸਿੱਖਾਂ ਮੈਂ ਕਿੰਨੇ ਸ਼ਹੀਦ ਪਰਿਵਾਰਾਂ ਨੂੰ ਮਿਲਿਆ ਅੱਜ ਤੱਕ ਕੋਈ ਮਿਲਿਆ ਤੇ ਗੱਲ ਕਰ ਮੈਂ ਉਹਨਾਂ ਦੀ ਦਸ਼ਾ ਦੇਖੀ ਆ ਕਿੱਦਾਂ ਦੀ ਜੇ ਕੋਈ ਸ਼ਹੀਦ ਪਰਿਵਾਰ ਇਹ ਮਹਿਸੂਸ ਕਰਦਾ ਕਿ ਮੇਰੇ ਕੋਲੋਂ ਸਰੋਪਾਉ ਨਹੀਂ ਲੈਣਾ ਤੇ ਉਹਦਾ ਹੱਕ ਆ ਪਰ ਮੇਰੇ ਦਿਲ 'ਚ ਉਸ ਸ਼ਹੀਦ ਪਰਿਵਾਰ ਲਈ ਜਿੰਨਾ ਪਹਿਲਾ ਮਾਨ ਸਨਮਾਨ ਹੀ ਉਨਾ ਹੀ ਹੋਣਾ ਤੇ ਸਦਾ ਰਹੂਗਾ ਸ਼ਹੀਦ ਕੌਮ ਦਾ ਸਰਮਾਇਆ ਮੈਂ ਤੇ ਸਾਰਿਆਂ ਦਾ ਹੀ ਮਾਨ ਸਨਮਾਨ ਕਰਦਾ ਮੈਂ ਤੇ ਭਾਈ ਹਰਨਾਮ ਸਿੰਘ ਜੀ ਖਾਲਸਾ ਉਹਨਾਂ ਦਾ ਵੀ ਬੜਾ ਮਾਨ ਸਨਮਾਨ ਕਰਦਾ ਤੁਸੀਂ ਕਦੀ ਮੇਰੇ ਮੁਖ ਦੇ ਵਿੱਚੋਂ ਕੋਈ ਸ਼ਬਦ ਅੱਜ ਤੱਕ ਸੁਣਿਆ ਮੈਂ ਤੇ ਗੁਰੂ ਦੀ ਇਸ ਸੋਚ ਦਾ ਧਾਰਨੀ ਆ ਆਏ ਮਿਲ ਗੁਰਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ ਮੇਰੀ ਖੱਲੋ ਮੋਜੜੇ ਗੁਰਸਿੱਖ ਹੰਡੰਦੇ ਜੇ ਮੇਰੀ ਚੰਮ ਦੇ ਜੋੜੇ ਵੀ ਬਣ ਜਾਣ ਇਹੋ ਜੇ ਗੁਰਮਖ ਆਪਣੇ ਚਰਨਾਂ 'ਚ ਪਾ ਲੈਣ ਤੇ ਮੈਂ ਸਮਝਦਾ ਮੇਰੇ ਸੁਭਾਗ ਆ ਬੰਦਾ ਵੱਡਾ ਨਹੀਂ ਹੁੰਦਾ ਪੰਥ ਵੱਡਾ ਜੇ ਪੰਥ ਕਹੂਗਾ ਕਿ ਮੈਂ ਉਹੀ ਉਸ ਦਿਨ ਕਾਰਵਾਈ ਨਾ ਕਰਾਂ ਪੰਥ ਸਾਹਮਣੇ ਮੈਂ ਹਜ਼ਾਰ ਵਾਰੀ ਝੁਕ ਦੂੰਗਾ ਮੈਂ ਪੰਥ ਦਾ ਸੇਵਕ ਆ ਪਰ ਮੈਂ ਸਾਰਿਆਂ